ਮੋਹਾਲੀ ਦੇ ਸਾਈਬਰ ਕ੍ਰਾਈਮ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਨੌਕਰੀ ਦਾ ਝਾਂਸਾ ਦਿੰਦਾ ਸੀ ਅਤੇ ਲੋਕਾਂ ਕੋਲੋਂ ਪੈਸੇ ਠੱਗਦਾ ਸੀ ਚਤਪੁਸਤ ਅਧਿਕਾਰੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇਹ ਨੌਜਵਾਨ ਦਾ ਨਾਮ ਸੁਮਿਤ ਹੈ ਜੋ ਕਿ ਲੋਕਾਂ ਦੇ ਨਾਲ ਸੰਪਰਕ ਬਣਾਉਂਦਾ ਸੀ ਤੇ ਫਿਰ ਉਹਨਾਂ ਨੂੰ ਝਾਲੀ ਦਸਤਾਵੇਜ਼ ਦਿਖਾ ਕੇ ਤੇ ਉਹਨਾਂ ਕੋਲੋਂ ਜਿਹੜਾ ਕਿ ਪੈਸੇ ਠੱਗਦਾ ਸੀ ਹਾਲਾਂਕਿ ਇਸ ਦੇ ਦੀ ਜਦੋਂ ਜਾਂਚ ਕੀਤੀ ਗਈ ਹੈ ਤਾਂ ਇਸ ਦੇ ਮੋਬਾਈਲ ਨੂੰ ਦੇਖਿਆ ਗਿਆ ਤਾਂ ਇਸ ਵੱਲੋਂ ਆਨਲਾਈਨ ਪੇਮੈਂਟ ਕੀ ਥੋੜੇ ਪੈਸਿਆਂ ਦੀ ਕਰਵਾਈ ਜਾਂਦੀ ਸੀ ਤੇ ਇਹ ਭੀੜਪਾੜ ਇਲਾਕੇ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਸੰਪਰਕ ਬਣਾਉਂਦਾ ਸੀ ਤੇ ਫਿਰ ਬਾਅਦ ਵਿੱਚ ਕਹਿੰਦਾ ਸੀ ਕਿ ਤੁਹਾਨੂੰ ਜਿਹੜਾ ਕਿ ਸਰਕਾਰੀ ਨੌਕਰੀ ਦਵਾਵਾਂਗਾ ਤਾਂ ਇਹਦਾ ਭਾਂਡਾ ਉਦੋਂ ਖੁੱਟਦਾ ਹੈ ਕਿ ਜਦੋਂ ਇੱਕ ਮੁਹਾਲੀ ਦੇ ਨੌਜਵਾਨ ਨੂੰ ਰੇਲਵੇ ਦੇ ਵਿੱਚ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ ਉਸ ਦੇ ਤੋਂ ਪੈਸੇ ਜਿਹੜੇ ਨੇ ਉਹ ਠੱਗ ਲੈ ਗਏ ਸਨ ਤਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਤਾਂ ਪੁਲਿਸ ਨੇ ਟੀਮਾਂ ਬਣਾ ਕੇ ਇਸ ਦੀ ਪਾਲ ਸ਼ੁਰੂ ਕੀਤੀ ਸੀ ਤਾਂ ਫਿਰ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ 2 ਦਿਨ ਦਾ ਰਿਮਾਂਡ ਮਿਲਿਆ ਤੇ ਹੋਰ ਜਿਹੜੀ ਆ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਆਖਰਕਾਰ ਇਸ ਦੇ ਪਿੱਛੇ ਕੌਣ ਹੈ ਜਾਂ ਕਿੰਨੇ ਗਰੁੱਪਾਂ ਦੇ ਨਾਲ ਜੁੜਿਆ ਹੋਇਆ ਜਾਂ ਇਸ ਦੇ ਨਾਲ ਕੌਣ-ਕੌਣ ਜੁੜਿਆ ਪੂਰੀ ਤਰ੍ਹਾਂ ਤੱਕ ਜਿਹੜੀ ਕਿ ਸਾਈਬਰ ਪੁਲਿਸ ਜਿਹੜੀ ਆ ਇਸ ਦੀ ਜਾਂਚ ਕਰ ਰਹੀ ਹੈ ਤਾਂ ਹੋਰ ਇਸ ਮੌਕੇ ਤੇ ਪੁਲਿਸ ਵੱਲੋਂ ਕੀ ਕੁਝ ਕੀਤਾ ਗਿਆ ਤੁਹਾਨੂੰ ਸੁਣਾ ਦਿੰਨੇ ਆ ਅਸੀਂ ਸਾਡੀ ਵੱਖ-ਵੱਖ ਸਾਈਬਰ ਦੀਆਂ ਟੀਮਾਂ ਹਮੇਸ਼ਾ ਲੋਕਾਂ ਤੇ ਜਿਹੜੇ ਵੀ ਠੱਗੀਆਂ ਹੁੰਦੀਆਂ ਨੇ ਫਰੌਡ ਹੁੰਦੇ ਆ ਉਹਨਾਂ ਤੇ ਅਸੀਂ ਕੰਮ ਕਰ ਰਹੇ ਹੁੰਦੇ ਆ ਤੇ ਰੀਸੈਂਟਲੀ ਸਾਡੇ ਕੋਲ ਇੱਕ ਤਰਖਾਸਤ ਆਈ ਸੀ ਕਿ ਕਿਸੇ ਅਣਜਾਣ ਬੰਦੇ ਨਾਲ ਕਿਸੇ ਨੇ ਰੇਲਵੇ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਲਵਾਉਣ ਦੇ ਝਾਂਸਾ ਦੇ ਕੇ ਉਹਦੇ ਤੋਂ ਠੱਗੀ ਕੀਤੀ ਹੈ ਜਿਹਦੇ 'ਚ ਅਸੀਂ ਫਿਰ ਤਾਲਮੇਲ ਕੀਤਾ ਤੇ ਫਿਰ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਸਪੋਰਟ ਨਾਲ ਅਸੀਂ ਫਿਰ ਬੰਦੇ ਨੂੰ ਦਬਿਸ਼ ਕਰਨ ਦੀ ਗ੍ਰੇਡਾ ਕੀਤੀ ਆ ਜਿਹਦੇ 'ਚ ਅਸੀਂ ਸਫਲ ਹੋਏ ਤੇ ਅਸੀਂ ਕੋ ਬੰਦੇ ਦੀ ਗ੍ਰਿਫਤਾਰੀ ਕੀਤੀ ਤੇ ਗ੍ਰਿਫਤਾਰੀ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਕਈ ਭੋਲੇ-ਪਾਲੇ ਲੋਕਾਂ ਨਾਲ ਇਸ ਤਰ੍ਹਾਂ ਦੇ ਵਾਅਦੇ ਕਰਕੇ ਉਹਨਾਂ ਨੂੰ ਰੇਲਵੇ 'ਚ ਨੌਕਰੀ ਲਵਾਉਣ ਦੇ ਝਾਂਸੇ ਦੇ ਕੇ ਆਨਲਾਈਨ ਪੈਸੇ ਆਪਣੇ ਅਕਾਊਂਟ 'ਚ ਟਰਾਂਸਫਰ ਕਰਵਾ ਲੈਂਦਾ ਸੀਗਾ ਤੇ ਫਿਰ ਆਪਣਾ ਠਿਕਾਣਾ ਬਦਲ ਦਿੰਦਾ ਸੀਗਾ ਤੇ ਅਸੀਂ ਹੁਣ ਹੋਰ ਅੱਗੇ ਤਫ਼ਤੀਸ਼ ਕਰ ਰਹੇ ਹਾਂ ਕਿ ਉਹਨਾਂ ਕਿਹਨੇ-ਕਿਹਨੇ ਲੋਕਾਂ ਤੋਂ ਪੈਸੇ ਲਿੱਤੇ ਨੇ ਤੇ ਹੋਰ ਇਹਦੇ ਨਾਲ ਕਿਹੜੇ-ਕਿਹੜੇ ਲੋਕ ਹੀ ਰਲੇ ਹੋਏ ਨੇ ਤੇ ਸਾਡੀ ਤਫ਼ਤੀਸ਼ ਜਾਰੀ ਹੈ ਤੇ ਅਸੀਂ ਉਹ ਦੇਚ ਸਰਪਸਰ ਤੇ ਮਿਲਦਾ ਵੀ ਸੀਗਾ ਉਹਨਾਂ ਨੂੰ ਕਿ ਜਾ ਕੇ ਸਿਰਫ ਫੋਨ ਤੇ ਗੱਲ ਉਹ ਸੀ ਸੋਸ਼ਲ ਮੀਡੀਆ ਵਿੱਚ ਕੀ ਹੱਤਾ ਕਿ ਇਸ ਤਰ੍ਹਾਂ ਦਾ ਫੇਸਟ ਨਹੀਂ ਕਿ ਫੋਨਟਲਿਟੀ ਇਹਦੀ ਮੋਰਡਿਸ ਅਪਰੈਂਟੀਏ ਹੁੰਦੀ ਸੀਗੀ ਜੀ ਇਹ ਜਿਵੇਂ ਭੀੜ-ਪੜ ਵਾਲੀ ਥਾਵਾਂ ਨੇ ਜਿਵੇਂ ਸਟੇਸ਼ਨ ਹੋ ਗਿਆ ਜਾਂ ਕੋਈ ਭੀੜ-ਪੜ ਵਾਲ ਮਾਰਕੀਟ ਹੋ ਗਈ ਉੱਥੇ ਜਾ ਕੇ ਇਹ ਜਿਹੜੇ ਜਿੰਨਾ ਪਤਾ ਲੱਗਦਾ ਸੀਗਾ ਕਿ ਲੋਕੀ ਨੌਕਰੀ ਦੀ ਭਾਲ ਵਿੱਚ ਹੈਗੇ ਉਹਨਾਂ ਨਾਲ ਗੱਲਬਾਤ ਕਰ ਲੈਂਦਾ ਸੀਗਾ ਤੇ ਫਿਰ ਉਹਨਾਂ ਨੂੰ ਗੱਲਾਂ 'ਚ ਲੈ ਕੇ ਉਹਨਾਂ ਤੇ ਪੈਸੇ ਲੈ ਲੈਂਦਾ ਸੀਗਾ ਦੇ ਸਤੇ 50000 ਕਿਤੇ ਲੱਖ ਰੁਪਈਆ ਐਦਾ ਅੱਡ ਅੱਡ ਬੰਦੇ ਦੇ ਹਿਸਾਬ ਨਾਲ ਇਹ ਉਹ ਤੋਂ ਠਗੀ ਕਰ ਲੈਂਦਾ ਸੀ ਹਜੇ ਸਾਡੇ ਕੋਲ ਇੱਕ ਕੰਪਲੇਨਟ ਆਈ ਹੈ ਕਿ ਇਹਨੇ ਉਹਦੇ ਤੋਂ 50000 ਰੁਪਏ ਲਿੱਤਾ ਸੀਗਾ ਤੇ ਪਰ ਜਦੋਂ ਇਹਦੀ ਅरेस्ट ਤੋਂ ਬਾਅਦ ਇਹਦੇ ਨਾਲ ਜਿਹੜੀ ਮੁੱਢਲੀ ਤਫ਼ਤੀਸ਼ ਹੋਈ ਹੈ ਉਹਦੇ ਪੁੱਛੀ ਗਈ ਚ ਇਹਨੇ ਦੱਸਿਆ ਕਿ ਇਹਨੇ ਹੋਰ ਵੀ 15-20 ਲੋਕਾਂ ਤੋਂ ਠਗੀ ਕੀਤੀ ਹੈ ਤਾਂ ਕਿੱਥੇ ਰਹਿਣ ਬਣੇ ਨਾਮ ਕੀ ਦਾ ਇਹ ਬੇਸਿਕਲੀ ਪਿਛੋਕਾ ਦਾ ਕਰਤਾਰਪੁਰ ਤੂਤਾ ਰਹਿਣ ਵਾਲਾ ਹੈਗਾ ਪਰ ਹੁਣ ਇੱਥੇ ਚੰਡੀਗੜ੍ਹ 41 ਸੈਕਟਰ ਚ ਕਿਰਾਏ ਦੇ ਮਕਾਨ ਤੇ ਇਕੱਲਾ ਰਹਿ ਰਿਹਾ ਸੀਗਾ ਜਿਹਦਾ ਨਾਮ ਸੁਮਿਤ ਹੈਗਾ ਸਰ ਨਾਮ ਕਿੰਨੇ ਪਰ ਸਥਿਤੀਆਂ ਕਰਦੇ ਹਰੇ ਦੀ ਤਫਤੀਸ਼ ਤੱਕ ਤਾਂ ਸਿਰਫ ਇਹ ਸਿਰਫ ਇਹਦਾ ਹੀ ਸਾਹਮਣੇ ਆਇਆ ਹੈ ਬਾਕੀ ਇਹਦੇ ਖਾਤਿਆਂ ਦੀ ਜਾਣਕਾਰੀ ਅਸਲ ਕਰਨ ਤੋਂ ਬਾਅਦ ਅੱਗੇ ਕਿਹਨੂੰ ਪੈਸੇ ਟਰਾਂਸਫਰ ਹੋਰ ਕਰਦਾ ਸੀਗਾ ਉਹ ਫਿਰ ਅੱਗੇ ਸਰ ਕੈਸ਼ ਰਿਕਵਰ ਹੋਇਆ ਨਹੀਂ ਕੈਸ਼ ਨਹੀਂ ਰਿਕਵਰ ਹੋਇਆ ਕਿਉਂਕਿ ਇਹ ਛੋਟੀ ਅਮਾਉਂਟ ਚ ਕਰਦਾ ਸੀਗਾ ਕਈ ਕਈ ਲੋਕਾਂ ਤੋਂ ਤੇ ਫਿਰ ਇਹ ਆਨਲਾਈਨ ਹੀ ਟਰਾਂਸਫਰ ਕਰਵਾਉਂਦਾ ਸੀਗਾ ਇਹਦਾ ਫੋਨ ਰਿਕਵਰ ਹੋਇਆ ਤੇ ਫੋਨ ਦੇ ਅੱਗੇ ਅਸੀਂ ਐਨਾਲਿਸਿਸ ਕਰਾ ਕੇ ਤੇ ਫਿਰ ਸਾਰੀ ਡੰਗਾਈ ਤੱਕ ਜਾਵਾਂਗੇ ਸਰਟੀਫਿਕੇਟ ਇਹ ਜਿਵੇਂ ਲੋਕਾਂ ਨੂੰ ਠੱਗੀ ਦਾ ਝਾਂਸਾ ਦਿੰਦਾ ਸੀਗਾ ਤੇ ਫਿਰ ਉਹ ਲੋਕਾਂ ਨੂੰ ਕਿਸੇ ਹੋਰ ਤੀਸਰੇ ਬੰਦੇ ਦੇ ਡਾਕੂਮੈਂਟ ਤਿਆਰ ਕਰਕੇ ਰੱਖਦਾ ਸੀਗਾ ਆਪਣੇ ਕੋਲ ਜੋ ਦਿਖਾ ਦਿੰਦਾ ਸੀਗਾ ਕਿ ਮੈਂ ਪਹਿਲਾਂ ਵੀ ਇੰਨੇ ਕੰਮ ਕਰਾਏ ਨੇ ਉਹ ਸਾਨੂੰ ਮਿਲੇ ਨੇ ਤੇ ਉਹਨਾਂ ਦੀ ਆਪ ਫੋਰੈਂਸਿਕ ਕਰਵਾ ਕੇ ਫਿਰ ਸਾਈਨ ਨੂੰ ਮੈਚ ਕਰਾਵਾਂਗੇ ਕਿ ਇਹਨੇ ਆਪ ਤਿਆਰ ਕੀਤੇ ਕਿ ਕਿਸੇ ਹੋਰ ਤੋਂ ਕਰਾਏ ਪਿੰਡ ਦਾ ਪੁੱਛ ਦੋ ਦਿਨ ਦਾ ਪੁਲਿਸ ਨੇ ਮਾਰਨ ਲਿਆ ਸੀ ਪੋਸਟ ਟੂ ਬੀਸੀ ਪੀਸੀ ਦੀ ਪੋਸਟ ਜਾਂ ਕੋਈ ਇਸ ਤਰ੍ਹਾਂ ਦੀ ਕਿਚਾ ਸਕਦੀ ਤੁਸੀਂ ਕੀ ਜੋਬ ਬਣਦੀ ਹੈ ਇਹ ਬਸ ਉਹਨਾਂ ਨੂੰ ਸਿਰਫ ਕਹਿੰਦਾ ਸੀਗਾ ਕਿ ਸਰਕਾਰੀ ਰੇਲਵੇ ਵਿਭਾਗ ਦੇ ਸਰਕਾਰੀ ਕੋਈ ਡਰਾਈਵਰ ਦੀ ਪੋਸਟ ਜਾਂ ਪੀਐਨ ਦੀ ਪੋਸਟ ਕੁਛ ਐਦਾਂ ਦੇ ਮੈਂ ਤੁਹਾਨੂੰ ਕਰਾਉਦਾ ਇਹਨੂੰ ਅਰੈਸਟ ਇਹਨੂੰ ਅਰੈਸਟ ਅਸੀਂ 6 ਫੇਸ 'ਚ ਜਿੱਥੇ ਆਪਣੇ ਦਾਰਾ ਸਟੂਡੀਓ ਦੀ ਰੋਡ ਤੇ ਕਿਉਂਕਿ ਇਹ ਜਿਹੜਾ ਸਾਡੇ ਕੋਲ ਦਰਖਾਸਤ ਕਰਤਾ ਸੀ ਉਹਦੀ ਵੀ ਮੁਲਾਕਾਤ ਆਦੀ ਦੇ ਨਾਲ ਉੱਥੇ ਹੀ ਹੋਈ ਸੀ ਉੱਥੇ ਬਸਾਂ 'ਚ ਲੋਕੀ ਉਤਰਦੇ ਨੇ ਜਿਵੇਂ ਦੱਸਿਆ ਤੁਹਾਨੂੰ ਕਿ ਸਟੇਸ਼ਨ ਹੋਵੇ ਜਾਂ ਬੱਸ ਸਟੈਂਡ ਹੋਵੇ ਤੇ ਉੱਥੇ ਜੇ ਫਿਰਦਾ ਹੁੰਦਾ ਸੀ ਤੇ ਉੱਥੇ ਫਿਰ ਇਹਨੂੰ ਕੋਈ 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 ਹਾਂਜੀ ਅਸੀਂ ਸਾਡੀ ਹਮੇਸ਼ਾ ਹੀ ਅਪੀਲ ਹੁੰਦੀ ਹੈ ਆਪਣੇ ਮੀਡੀਆ ਦੇ ਥਰੂ ਤੇ ਹੋਰ ਵੀ ਮੋਹਤਾਜ ਹੈ ਕਿ ਜਿਹੜੇ ਲੋਕੀ ਨੇ ਆਪਣੀ ਭੋਲੀ ਪਾਲੀ ਆਪਣੀ ਮਿਹਨਤ ਦੀ ਕਮਾਈ ਹੈਗੀ ਉਹ ਐਦਾਂ ਲੋਕਾਂ ਦੇ ਚੁੰਗਲ ਜਾ ਕੇ ਨਾ ਆਪਣੇ ਕਿਤੇ ਗਵਾਣ ਤੇ ਜੇ ਕਿਸੇ ਨਾਲ ਗਲਤੀ ਨਾਲ ਕੋਈ ਠੱਗੀ ਹੁੰਦੀ ਹੈ ਜਾਂ ਕਿਸੇ ਵੀ ਕਿਤੇ ਜਾਲ ਚ ਫਸਦਾ ਹੈ ਤਾਂ ਸਾਡਾ ਸਰਕਾਰ ਨੇ ਪੋਰਟਲ ਬਣਾਇਆ ਹੋਇਆ 1930 ਤੇ ਕਾਲ ਕਰ ਸਕਦੇ ਨੇ ਜਾਂ ਸਾਈਬਰ ਕ੍ਰਾਈਮ dio.gov.in ਤੇ ਮੇਲ ਕਰ ਸਕਦੇ ਆ ਜਾਂ ਫਿਰ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਫੇਸ ਸਾਥ ਜਾ ਕੇ ਆਪਣੀ ਤਰਖਾਸ ਦੇ ਸਕਦੇ ਆ